ਅ, ਸਮੂਹ ਨਗਰ ਨਿਵਾਸੀਆਂ ਵੱਲੋਂ ਅੱਜ ਇੱਕ ਬੜਾ ਚੰਗਾ ਉਪਰਾਲਾ ਕੀਤਾ ਗਿਆ ਹੈ। ਇਹਨਾਂ ਨੇ ਅੱਜ ਇਹ ਬੂਟਿਆਂ ਦਾ ਲੰਗਰ ਲਾ ਕੇ, ਜਿਵੇਂ ਕਿ ਆਪਾਂ ਕੁਝ ਦਿਨ ਪਹਿਲਾਂ ਵੀ ਵਨ ਮਹੋਤਸਵ ਮਨਾਇਆ ਸੀ, ਤੇ ਇਹ ਉਸ ਦੀ ਪ੍ਰਕਿਰਿਆ ਨੂੰ ਜਾਰੀ ਰੱਖ ਰਿਹਾ ਹੈ। ਇਹ ਇਹ ਚੰਗਾ ਉਪਰਾਲਾ ਕਰ ਰਿਹਾ, ਜਿਸ ਨਾਲ ਆਪਾਂ ਆਪਣੇ ਪੂਰੇ ਸਮਾਜ ਦਾ ਅ, ਦ- ਦੀ ਮਦਦ ਕਰ ਸਕਦੇ ਹਾਂ, ਆਪਣੇ ਵਾਤਾਵਰਨ ਨੂੰ ਹੋਰ ਵਧੀਆ ਬਣਾ ਸਕਦੇ ਹਾਂ। ਤੇ ਉਹ ਕਿਵੇਂ ਹੋਊਗਾ? ਜਦੋਂ ਆਪਾਂ ਹਰ ਇੱਕ ਬੰਦਾ ਇੱਕ ਰੁੱਖ ਲਾਊਗਾ, ਉਹਦੀ ਸਾਂਭ ਸੰਭਾਲ ਕਰੂਗਾ, ਵੇਖੂਗਾ ਕਿ ਉਹ ਵੱਡਾ ਹੋਵੇ, ਆਕਸੀਜਨ ਦੇਵੇ, ਕਾਰਬਨ ਡਾਈਆਕਸਾਈਡ ਕੰਜ਼ਿਊਮ ਕਰੇ ਤੇ ਗਲੋਬਲ ਵਾਰਮਿੰਗ ਨੂੰ ਵੀ ਘੱਟ ਕਰ ਸਕੇ। ਨਾਲ ਹੀ ਜਿਹੜਾ ਤੁਸੀਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਵਿੱਢੀ ਗਈ ਹੈ, ਇਹਦੇ ਤਹਿਤ ਅਸੀਂ ਲਗਾਤਾਰ ਕਾਰਵਾਈ ਕਰਦੇ ਜਾ ਰਹੇ ਹਾਂ। ਅਸੀਂ ਬੜੀ ਵੱਡੀ ਗਿਣਤੀ ਵਿੱਚ ਜਿਹੜੇ ਨਸ਼ਾ ਤਸਕਰੀ ਵਿੱਚ ਇਨਵੋਲਵਡ ਸੀਗੇ, ਉਹਨਾਂ ਖਿਲਾਫ ਅ, ਕਾਨੂੰਨੀ ਕਾਰਵਾਈ ਵੀ ਕੀਤੀ ਹੈ, ਉਹਨਾਂ ਤੇ ਐਕਸ਼ਨ ਕੀਤਾ ਹੈ ਤੇ ਹਾਲੇ ਉਹਨਾਂ ਦੀ ਪ੍ਰਾਪਰਟੀ ਫਰੀਜ਼ ਵੀ ਕਰਾਈ ਹੈ। ਤੇ ਅਸੀਂ ਲਗਾਤਾਰ ਇਸ ਪਾਸੇ ਵੀ ਆਪਣਾ ਐਕਸ਼ਨ ਜਾਰੀ ਰੱਖਾਂਗੇ ਤਾਂ ਕਿ ਅਸੀਂ ਸਮਾਜ ਨੂੰ ਕੰਪਲੀਟਲੀ ਨਸ਼ਾ ਮੁਕਤ ਕਰ ਸਕੀਏ।
ਲੋਕਾਂ ਤੇ ਬੱਚਿਆਂ ਨੂੰ ਜਾਂ ਕੀ ਕਹਿ ਸਕੋਗੇ ਮੋਟੀਵੇਟ, ਕਿਉਂਕਿ ਪੇਰੈਂਟਸ ਵੀ ਜਿਹੜੇ ਕੀ ਮੈਸੇਜ ਦੇ ਸਕਦੇ ਨੇ ਵੀ ਅ, ਕਿਸ ਤਰ੍ਹਾਂ ਰੋਕਿਆ ਜਾ ਸਕਦਾ?
ਅ, ਤੁਸੀਂ ਬੜੀ ਵਧੀਆ ਗੱਲ ਕੀਤੀ। ਮੈਂ ਆਪ ਸਭ ਦੇ ਮਾਧਿਅਮ ਰਾਹੀਂ ਇਹ ਸਾਰੇ ਆਪਣੇ ਜਿਹੜੇ ਛੋਟੇ ਬੱਚੇ ਨੇ, ਉਹਨਾਂ ਨੂੰ ਕਹਾਂਗਾ ਕਿ ਤੁਸੀਂ ਸਾਡਾ ਭਵਿੱਖ ਹੋ। ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਤੁਸੀਂ ਬੜੀ ਉਚਾਈਆਂ ਤੇ ਬੁਲੰਦੀਆਂ ਤੇ ਜਾ ਸਕਦੇ ਹੋ, ਤੁਸੀਂ ਹਰ ਮੁਕਾਮ ਹਾਸਲ ਕਰ ਸਕਦੇ ਹੋ। ਤੇ ਉਸ ਦੇ ਵਿੱਚ ਪਹਿਲਾ ਕਦਮ ਹੈ ਨਸ਼ੇ ਨੂੰ ਧੁਤਕਾਰਨਾ, ਉਸ ਤੋਂ ਦੂਰ ਰਹਿਣਾ ਤੇ ਚੰਗੇ ਪਾਸੇ ਲੱਗਣਾ, ਪੜ੍ਹਾਈ ਕਰਨਾ, ਯੂ ਪੀ ਐਸ ਸੀ ਵਿੱਚ ਲੱਗਣਾ ਅ, ਦੇ ਪਿੱਛੇ ਅ, ਤਿਆਰੀ ਕਰਨਾ, ਪੀ ਸੀ ਐਸ ਦੀ ਤਿਆਰੀ ਕਰਨਾ, ਅੱਛੇ ਅਫਸਰ ਬਣਨਾ, ਕੋਈ ਐਂਟਰਪ੍ਰਨੌਰ ਬਣਨਾ, ਤਾਂ ਕਿ ਤੁਸੀਂ ਸਰਕਾਰ ਅ, ਤੁਸੀਂ ਸਮਾਜ ਨੂੰ ਇੱਕ ਵਧੀਆ ਲੀਹ ਦੇ ਸਕੋ, ਸਾਡੇ ਜਿਹੜੇ ਹੋਰ ਯੰਗ ਜਨਰੇਸ਼ਨ ਹੈ ਉਹਨਾਂ ਨੂੰ ਇੰਪਲੋਇਮੈਂਟ ਦੇ ਸਕੋ, ਉਹਨਾਂ ਦੀ ਬਿਹਤਰੀ ਲਈ ਕੰਮ ਕਰ ਸਕੋ ਤੇ ਨਸ਼ੇ ਤੋਂ ਦੂਰ ਰਹੋ। ਪਲੱਸ ਅਗਰ ਕਿਤੇ ਵੀ ਕਿਸੇ ਵੀ ਸਕੂਲ ਵਿੱਚ ਇਹ ਰਿਕੁਆਇਰਮੈਂਟ ਹੈ ਕਿ ਆ ਕੇ ਸਾਨੂੰ ਉਹਨਾਂ ਨੂੰ ਬੱਚਿਆਂ ਨੂੰ ਅਸੀਂ ਯੂ ਪੀ ਐਸ ਸੀ ਦੀ ਜਾਂ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੀ ਕੋਚਿੰਗ ਦੇਣੀ ਹੈ ਜਾਂ ਫਿਰ ਉਹਨਾਂ ਨੂੰ ਇਸ ਦੇ ਬਾਰੇ ਜਾਣੂ ਕਰਾਉਣਾ ਹੈ, ਤਾਂ ਮੈਂ ਖੁਸ਼ ਹੋਵਾਂਗਾ ਜੇ ਮੈਨੂੰ ਕੋਈ ਵੀ ਅਜਿਹਾ ਸੱਦਾ ਦੇਵੇਗਾ ਆਪਣੇ ਸੰਗਰੂਰ ਜ਼ਿਲ੍ਹੇ ਦੇ ਵਿੱਚ।
ਹੈਪੀ ਨੇ ਉਪਰਾਲਾ, ਬਹੁਤ ਵਧੀਆ ਉਪਰਾਲਾ ਇਹ। ਇਹਦੇ ਨਾਲ ਸਾਡਾ ਜੋ ਜਿਹੜੀ ਬਾਰਿਸ਼, ਤੁਹਾਨੂੰ ਪਤਾ ਜਿਹੜਾ ਮੌਸਮ ਆ, ਜਿਹੜਾ ਵਾਤਾਵਰਨ ਆ, ਬਹੁਤ ਗੰਧਲਾ ਹੋ ਰਿਹਾ ਹੈਗਾ। ਹਰੇਕ ਸਾਡੇ ਪੰਜਾਬੀ ਦਾ ਫਰਜ਼ ਬਣਦਾ ਕਿ ਸਾਡੇ ਹਰ ਇੱਕ ਪੰਜਾਬੀ ਦਾ ਫਰਜ਼ ਬਣਦਾ ਕਿ ਅਸੀਂ ਇੱਕ ਇੱਕ ਬੂਟਾ ਜ਼ਰੂਰ ਲਾਈਏ, ਤਾਂ ਕਿ ਪੰਜਾਬ ਦੇ ਵਿੱਚ ਵੀ ਜੇ ਤਿੰਨ ਕਰੋੜ ਬੂਟਾ ਲੱਗ ਜਾਏ ਤਾਂ ਜਿਹੜਾ ਜੋ ਕਿ ਵਾਤਾਵਰਨ ਦੀ ਬਹੁਤ ਸਵੱਛ ਤੇ ਸਾਫ਼ ਸੁਥਰਾ ਹੋ ਸਕਦਾ ਹੈਗਾ।
ਕਿਸੇ ਦੇ ਦੇ ਕਿ ਹੁਣ ਮੌਨਸੂਨ ਵੀ ਸ਼ੁਰੂ ਹੋਣ ਵਾਲਾ ਹੈ ਜਾਂ ਕਈ ਵਾਰੀ ਸੰਸਥਾਵਾਂ
ਨਹੀਂ, ਇਹ ਜੋ ਇਹ ਮੌਸਮ ਆ ਜੇ ਬੂਟੇ ਲਾਉਣ ਵਾਸਤੇ ਮੌਸਮ ਬਹੁਤ ਵਧੀਆ ਹੈਗਾ। ਇਹ ਮੌਸਮ ਜਿਹੜਾ ਇੱਕ ਮਹੀਨਾ ਸਾਉਣ ਦਾ ਮਹੀਨਾ ਹੁੰਦਾ, ਇਹ 'ਚ ਬਾਰਿਸ਼ਾਂ ਹੁੰਦੀਆਂ ਨੇ, ਜਿਹੜੇ ਬੂਟੇ ਆਪਾਂ ਲਾਉਂਦੇ ਹਾਂ ਨਾਲ ਦੀ ਨਾਲ ਚੱਲ ਪੈਂਦੇ ਨੇਗੇ, ਸੁੱਕਣ ਦੀ ਬਹੁਤ ਘੱਟ ਸੰਭਾਵਨਾ ਹੁੰਦੀ ਹੈ ਇਹਨਾਂ ਦੀ।
ਇਹ ਗ੍ਰੀਨ ਫੈਮਿਲੀ ਦਾ ਬਹੁਤ ਹੀ ਵੱਡਾ ਉਪਰਾਲਾ ਹੈ ਔਰ ਉਹ ਕਹਿੰਦੇ ਰੁੱਖ ਲਗਾਓ ਧਰਤੀ ਬਚਾਓ, ਇੱਕ ਰੁੱਖ ਸੌ ਸੁੱਖ। ਰੁੱਖਾਂ ਬਿਨਾਂ ਜਿਹੜੀ ਅੱਜ ਕੱਲ੍ਹ ਰੁੱਖਾਂ ਦੀ ਇੰਨੀ ਜ਼ਿਆਦਾ ਕਟਾਈ ਹੋ ਰਹੀ ਹੈ ਕਿ ਜਿਹੜੀ ਵਾਤਾਵਰਨ ਹੈ, ਧਰਤੀ ਹੈ, ਉਹਦੀ ਪੂਰੀ ਜਿਹੜੀ ਅ, ਤਪਸ਼ ਹੈ ਉਹ ਹੱਦ ਤੋਂ ਜ਼ਿਆਦਾ ਵੱਧ ਚੁੱਕੀ ਹੈ। ਡਿਜੀਟਲ ਜ਼ਮਾਨਾ ਹੋਣ ਦੇ ਨਾਲ ਲੋਕ ਏਸੀਆਂ ਤੇ ਨਿਰਭਰ ਹੋ ਗਏ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ।
ਰੁੱਖ ਲੱਗਣਗੇ, ਠੰਡੀ ਛਾਂ ਹੋਏਗੀ, ਵਾਤਾਵਰਨ ਜਿਹੜਾ ਉਹ ਸੁਖਾਲਾ ਹੋਏਗਾ, ਆਕਸੀਜਨ ਦੀ ਮਾਤਰਾ ਵਧੀ ਰਹੇਗੀ। ਤਾਂ ਇਹ ਜਿਹੜੀ ਗ੍ਰੀਨ ਪਰਿਵਾਰ ਵੱਲੋਂ ਇੱਕ ਬਹੁਤ ਹੀ ਵੱਡਾ ਉਪਰਾਲਾ ਕੀਤਾ ਗਿਆ, ਅਸੀਂ ਇਹਨੂੰ ਐਪਰੀਸ਼ੀਏਟ ਕਰਦੇ ਹਾਂ। ਅਸੀਂ ਜਿਹੜੀ ਸਾਡੀ ਸੰਸਥਾ ਬੱਗੂਆਣਾ ਸੋਸ਼ਲ ਵੈਲਫੇਅਰ ਕਮੇਟੀ ਹੈ, ਅਸੀਂ ਇਹਨਾਂ ਨੂੰ ਤਨੋਂ ਮਨੋਂ ਧਨੋਂ ਵੀ ਕੋਆਪਰੇਟ ਕਰਾਂਗੇ। ਸਾਡੀ ਕਿੱਥੇ ਇਹਨਾਂ ਨੂੰ ਲੋੜ ਪੈਂਦੀ ਹੈ, ਅਸੀਂ ਨਾਲ ਸਹਿਯੋਗ ਦੇਵਾਂਗੇ।
ਜੋ ਬੂਟੇ ਅੱਜ ਲਗਾਏ ਗਏ ਨੇ, ਕੀ ਆਉਣ ਵਾਲੇ ਸਮੇਂ 'ਚ ਉਹਦੀ ਦੇਖਭਾਲ ਕੀਤੀ ਜਾਵੇਗੀ?
ਬਿਲਕੁਲ ਜੀ, ਦੇਖੋ, ਇੱਕ ਇਹ ਨਹੀਂ ਹੁੰਦਾ ਕਿ ਬੂਟਾ ਲੈ ਲਿਆ ਤੇ ਲਾ ਲਿਆ। ਉਹਨੂੰ ਆਪਾਂ ਆਪਣੇ ਨਾਮ ਕਰਦੇ ਆ, ਪੇਟੈਂਟ ਕਰ ਲੈਂਦੇ ਆ, ਆਪਾਂ ਉਹਨੂੰ ਗੋਦ ਲੈ ਲੈਂਦੇ ਆ। ਅਗਰ ਉਹਨਾਂ ਦੀ ਦੇਖਭਾਲ ਕਰਾਂਗੇ ਤਾਂ ਹੀ ਬੂਟੇ ਚੱਲਣਗੇ ਜੀ। ਇਹਨਾਂ ਨੂੰ ਪਾਣੀ ਜਾਂ ਖਾਦ ਪਦਾਰਥ ਜਿਹੜੀ ਵੀ ਚੀਜ਼ ਦੀ ਲੋੜ ਹੈ, ਅਸੀਂ ਲੋੜ ਅਨੁਸਾਰ ਦੇਵਾਂਗੇ, ਪੂਰਾ ਸਹਿਯੋਗ ਦੇਵਾਂਗੇ, ਤਾਂ ਜੋ ਆਉਣ ਵਾਲੀ ਪੀੜ੍ਹੀ ਨੂੰ ਸਮਾਂ ਜਿਹੜਾ ਵਾਤਾਵਰਨ ਆ ਉਹ ਸੁਖਾਲਾ ਮਿਲ ਸਕੇ।
ਅਤੇ ਇਹਨਾਂ ਦੀ ਪੂਰੀ ਟੀਮ ਨੂੰ ਵਧਾਈਆਂ ਦਿੰਦਾ ਕਿ ਜੋ ਇਹ ਬਹੁਤ ਚੰਗਾ ਕੰਮ ਕਰ ਰਹੇ ਨੇ। ਤੇ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ, ਸ਼ਹਿਰ ਨਿਵਾਸੀਆਂ ਨੂੰ, ਕਈਆਂ ਕੋਈ ਇੰਡਸਟਰੀਲਿਸਟ, ਦੁਕਾਨਦਾਰ, ਜਿਨ੍ਹਾਂ ਲਵੇ ਕਈ ਟਾਈਮ ਨਹੀਂ ਹੁੰਦਾ, ਪੈਸੇ ਜ਼ਰੂਰ ਖਰਚ ਕਰ ਸਕਦੇ ਨੇ। ਕੋਈ ਵੀ ਐਨ ਜੀ ਓ ਹੈ, ਚਾਹੇ ਕੋਈ ਸੰਸਥਾ ਹੈ, ਬਿਨਾਂ ਪੈਸਿਆਂ ਤੋਂ ਉਹਦਾ ਗੁਜ਼ਾਰਾ ਨਹੀਂ। ਇਹ ਐਨ ਜੀ ਓ ਨੂੰ ਵੀ ਮੈਂ ਅ, ਅਪੀਲ ਕਰਦਾ ਲੋਕਾਂ ਤੱਕ ਪਹੁੰਚ ਕਰਨ, ਉਹਨਾਂ ਨੂੰ ਮੋਟੀਵੇਟ ਕਰਨ, ਤਾਂ ਜੋ ਦੁਕਾਨਦਾਰ ਚਾਹੇ ਕੋਈ ਇੰਡਸਟਰੀਲਿਸਟ ਨੇ, ਉਹ ਇਹਨਾਂ ਵਾਸਤੇ ਪੌਦੇ ਲਾਉਣ ਵਾਸਤੇ ਉਹ ਸੇਵਾ ਲਈ ਹਾਜ਼ਰ ਹੋ ਸਕਣ। ਮੈਂ ਆਪਣੇ ਵੱਲੋਂ ਵੀ ਇਹਨਾਂ ਨੂੰ ਪੂਰਨ ਵਿਸ਼ਵਾਸ ਦਿਵਾਨਾ, ਜਿਵੇਂ ਵੀ ਇਹ ਮੇਰੀ ਡਿਊਟੀ ਲਗਾਉਣਗੇ, ਮੈਂ ਉਸ ਦੇ ਲਈ ਪੂਰਾ ਕਰਾਂਗਾ।
ਰੋਲ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜੋ ਅੱਜ ਬੱਗੂਆਣਾ ਵਿੱਚ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ?
ਇਹ ਬਹੁਤ ਸ਼ਲਾਘਾਯੋਗ ਕਦਮ ਹੈ ਜੀ ਤੇ ਵਾਤਾਵਰਨ ਨੂੰ ਬਚਾਉਣ ਦੇ ਲਈ ਇਹ ਬਹੁਤ ਵ- ਬਹੁਤ ਹੀ ਵਧੀਆ ਉਪਰਾਲਾ ਹੈ ਇਹਨਾਂ ਦਾ।
ਸਾਹਮਣੇ ਦੇਖਣਾ ਜੀ।
ਹੈਪੀ ਜੀ, ਸਾਡੇ ਮਨੀਸ਼ ਜੀ ਤੇ ਐਸਐਸਪੀ ਸਾਹਿਬ ਤੇ ਗੋਇਲ ਸਾਹਿਬ, ਤੇ ਇੱਥੇ ਆ ਕੇ ਇਹਨਾਂ ਨੇ ਅ, ਸੁ- ਉਤਸ਼ਾਹਿਤ ਕੀਤਾ ਹੈ ਨਾ।
ਉਹ ਨਾ ਕਰਾਈ ਹੁਣ, ਉਹ ਨਾ ਕਰਾਈ ਬਸ।
ਛੋਟੇ ਛੋਟੇ ਬੱਚੇ ਵੀ ਆਏ ਨੇਗੇ, ਬੈਠੇ ਨੇ, ਪੂਰਾ ਪ੍ਰੋਗਰਾਮ ਦੇਖਿਆ।
ਮੈਂ ਕੇਬਲ ਬੰਦ ਨੇ ਮੇਰੀ।
ਤੇ ਇਹ ਇਕੱਲਾ ਇੱਕ ਪ੍ਰੋਗਰਾਮ ਨਹੀਂ ਹੋਣਾ ਚਾਹੀਦਾ ਜੀ, ਇਹ ਬਹੁਤ ਪ੍ਰੋਗਰਾਮ ਹੋਣੇ ਚਾਹੀਦੇ ਨੇ, ਪੂਰੇ ਪੰਜਾਬ ਦੇ ਵਿੱਚ ਹੋਣੇ ਚਾਹੀਦੇ ਨੇ, ਤਾਂ ਹੀ ਆਪਣਾ ਪੰਜਾਬ ਬਚ ਸਕੂਗਾ, ਪ੍ਰਦੂਸ਼ਣ ਤਾਂ ਹੀ ਕੰਟਰੋਲ ਹੋਊਗਾ। ਤੇ ਆਪਾਂ
ਪ੍ਰਧਾਨ ਜੀ, ਤੁਸੀਂ ਕੀ ਸੋਚਦੇ ਹੋ? ਤੁਸੀਂ ਨਗਰ ਕੌਂਸਲ ਦੇ ਪ੍ਰਧਾਨ ਹੋ, ਲੋਕਾਂ ਨੂੰ ਅਵੇਅਰ ਕਰੋਗੇ ਵੀ ਘਰਾਂ ਦੇ ਵਿੱਚ ਵੀ ਜੇ ਕੱਚਾ ਗਾ ਤਾਂ ਉੱਪਰ ਮਿੱਟੀ ਦੇ ਵਿੱਚ ਆਪਣੀ, ਕਿਉਂਕਿ ਸਾਰੀ ਥਾਂ ਪੱਕੀ ਹੋ ਚੁੱਕੀ ਹੈ ਗਲੀਆਂ, ਉਹਦੇ ਵਿੱਚ ਮੁਹਿੰਮ ਚਲਾਓਗੇ ਐਮਸੀ ਨਾਲ ਮਿਲ ਕੇ?
ਬਿਲਕੁਲ ਬਿਲਕੁਲ ਚਲਾਵਾਂਗੇ ਜੀ। ਇਹਦੇ ਵਿੱਚ ਕੀ ਹੈ, ਘਰਾਂ ਦੇ ਵਿੱਚ ਗਮਲੇ ਰੱਖੋ, ਕੋਈ ਇੱਕ ਬੂਟਾ ਲਾਓ, ਕੋਈ ਦੋ ਬੂਟੇ ਲਾਓ, ਪੂਰਾ ਜਾਣੀ ਕਿ ਆਪਾਂ ਨੂੰ ਪੂਰਾ ਏਰੀਆ ਗ੍ਰੀਨ ਦਿਖਣਾ ਚਾਹੀਦਾ ਜੀ।
ਹੈ ਜੀ, ਮੈਂ ਅੱਜ ਤੋਂ ਤਕਰੀਬਨ ਦੋ ਤਿੰਨ ਚਾਰ ਸਾਲ ਪਹਿਲਾਂ ਦੋ ਹਜ਼ਾਰ ਉੱਨੀ ਵੀਹ ਦੇ ਵਿੱਚ, ਇੱਕੀ ਬਾਈ ਦੇ ਵਿੱਚ ਪਹਿਲਾਂ ਦਰਖਤ ਲਗਾਏ ਸੀ ਆਪਦੇ ਟਿਊਸ਼ਨ ਵਾਲੇ ਬੱਚਿਆਂ ਦੇ ਨਾਲ ਮਿਲ ਕੇ। ਉੱਥੋਂ ਹੀ ਮੋਟੀਵੇਸ਼ਨ ਮਿਲੀ, ਪਰ ਸਾਡੇ ਮਨੀ ਮਾਨ ਵੀਰੇ ਉਰੇ ਖੁਰਾਣੇ ਤੋਂ ਲਗਾਉਂਦੇ ਨੇ ਤੇ ਇਹਨਾਂ ਨਾਲ ਮਿਲ ਕੇ ਹੁਣ ਅਸੀਂ ਇੱਕ ਨਵੀਂ ਐਨ ਜੀ ਓ ਦੀ ਸ਼ੁਰੂਆਤ ਕਰ ਰਹੇ ਹਾਂ, ਜਿਹਦਾ ਨਾਮ ਹੈ ਗੋ ਗ੍ਰੀਨ ਫੈਮਿਲੀ ਸੰਗਰੂਰ ਵੱਲੋਂ। ਇਹ ਇੱਕ ਉਹਦਾ ਇੱਕ ਜਸਟ ਐਂ ਲਗਾ ਲਓ ਵੀ ਟ੍ਰੇਲਰ ਸੀਗਾ, ਹਾਲੇ ਇਸ ਨੂੰ ਬਹੁਤ ਉੱ- ਉੱਚੇ ਪੈ- ਪੈਗਾਮ ਤੇ ਲੈ ਕੇ ਜਾਣਾ।
ਐਨ ਜੀ ਓ ਦੇ ਵਿੱਚ ਅਸੀਂ ਫਿਲਹਾਲ ਤਾਂ ਚਾਰ ਮੋਟਿਵ ਲੈ ਕੇ ਚੱਲੇ ਹਾਂ, ਜਿਹਦੇ ਵਿੱਚ ਅਸੀਂ ਇੱਕ ਤਾਂ ਅਨਾਥ ਆਸ਼ਰਮ ਖੋਲ੍ਹਣਾ ਅਤੇ ਇੱਕ ਪਲਾਂਟੇਸ਼ਨ ਦਾ ਤਾਂ ਚੱਲੂਗੀ ਚੱਲੂਗਾ, ਅਤੇ ਉਸ ਤੋਂ ਬਾਅਦ ਨਾਲ ਇੱਕ ਬਿਰਧ ਆਸ਼ਰਮ ਅਤੇ ਇੱਕ ਗਰੀਬ ਕੁੜੀਆਂ ਦੇ ਵਿਆਹ, ਇਹ ਚੀਜ਼ਾਂ ਕਰਨੀਆਂ ਨੇ। ਉਸ ਨੂੰ ਇੱਕ ਨੈਸ਼ਨਲ ਲੈਵਲ 'ਤੇ ਜਾਂ ਪੰਜਾਬ ਲੈਵਲ 'ਤੇ ਇੱਕ ਚਲੋ ਐਨ ਜੀ ਓ ਨੂੰ ਲੈ ਕੇ ਜਾਣਾ ਤਾਂ ਕਿ ਹੋਰ ਬੱਚੇ ਵੀ ਮੋਟੀਵੇਟ ਹੋ ਸਕਣ ਅਤੇ ਆਪਣੇ ਪੰਜਾਬ ਨੂੰ ਹਰਿਆ ਭਰਿਆ ਬਣਾ ਸਕਣ। ਧੰਨਵਾਦ।